ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸ਼ਹਿਰ ਦੇ ਪਿੰਡ ਹੇਮਰਾਜਪੁਰ ਵਿਖੇ। ਹੇਮਰਾਜਪੁਰ ਵਿਖੇ ਪਿੰਡ ਵਿਖੇ ਪੁੱਜਣ ਦਾ ਮੇਨ ਕਾਰਨ ਸੀ ਕਿ ਇੱਥੇ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦਾ ਜਿਹੜਾ ਹੈ ਉਹ ਜਿਹੜਾ ਹੈ ਵਿਆਹ ਹੋ ਰਿਹਾ ਹੈ। ਉਹਦੇ ਲਈ ਬਹੁਤ ਸਾਰੇ ਜਿਹੜੇ ਦਾਨੀ ਜਿਹੜੇ ਸੱਜਣ ਆ ਉਹ ਅੱਗੇ ਆ ਰਹੇ ਨੇ। ਇਦਾਂ ਹੀ ਇੱਕ ਸਮਾਜ ਸੇਵੀ ਜਿਹੜੇ ਰਿਸ਼ੀਕਾਂਤ ਜੀ ਉਹ ਆਏ ਨੇ ਔਰ ਇਸ ਲੋੜਵੰਦ ਪਰਿਵਾਰ ਦੀ ਸਹਾਇਤਾ ਕਰਨ ਦੇ ਲਈ ਉਹਨਾਂ ਨੇ ਬਹੁਤ ਕਦਮ ਉਠਾਏ ਨੇ। ਉਹਨਾਂ ਦੀ ਟੀਮ ਉਹਨਾਂ ਦੇ ਨਾਲ ਹੈ, ਜੋ ਹੋ ਸਕਿਆ ਉਹਨਾਂ ਨੇ ਬਹੁਤ ਸਾਰਾ ਜਿਹੜਾ ਹੈ ਇਸ ਲੋੜਵੰਦ ਪਰਿਵਾਰ ਦੀ ਸਹਾਇਤਾ ਕੀਤੀ ਹੈ। ਸਾਡੇ ਨਾਲ ਰਿਸ਼ੀਕਾਂਤ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਉਹਨਾਂ ਵੱਲੋਂ ਜਿਹੜੀ ਹੈ ਔਰ ਉਹਨਾਂ ਦੀ ਟੀਮ ਵੱਲੋਂ ਕਿਹੜੀ ਸਹਾਇਤਾ ਦਿੱਤੀ ਗਈ ਹੈ। ਜੀ ਸਰ, ਨਮਸਕਾਰ।
ਦੇਖੋ ਜੀ ਸਰ, ਪਹਿਲਾਂ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਜਿਹੜੀਆਂ ਵਾ ਉਹ ਅੱਛੀਆਂ ਖਬਰਾਂ ਔਰ ਜਿੱਥੇ ਚੀਜ਼ ਦੀ ਲੋੜਵੰਦ ਆ ਜਾਂ ਜਿੱਥੇ ਜੋ ਵੀ ਚੀਜ਼ ਦਾ ਸਹੀ ਮਤਲਬ ਕਿ ਉੱਥੇ ਹੈਗਾ ਹਿਸਾਬ ਕਿਤਾਬ ਸਾਰਾ ਲੋਕਾਂ ਤੱਕ ਪਹੁੰਚਾਉਂਦੇ ਹੋ, ਤਾਂ ਕਿ ਜਿਹੜਾ ਹੋਰ ਵੀ ਜਿਹੜਾ ਲੋਕ ਵਾ ਔਰ ਜਿਹੜੇ ਸਮਾਜ ਸੇਵਕ ਆ ਉਹ ਮਤਲਬ ਕਿ ਜਿੱਥੇ ਲੋੜਵੰਦ ਪਰਿਵਾਰ ਉਹਨਾਂ ਦੀ ਮਦਦ ਹੋ ਜਾਏ, ਤੁਹਾਡੇ ਜਰੀਏ ਹੀ ਹੈ ਸਰ। ਉਸ ਤੋਂ ਬਾਅਦ ਸਰ ਅੱਜ ਅਸੀਂ ਪਿੰਡ ਹਮਰਾਜਪੁਰ ਵਿੱਚ ਪਹੁੰਚੇ ਹਾਂ। ਇੱਥੇ ਸਰ 4-5 ਦਿਨ ਪਹਿਲਾਂ ਸਾਨੂੰ ਪਤਾ ਲੱਗਾ ਸੀ ਕਿ ਇੱਥੇ ਇੱਕ ਇਹੋ ਜਿਹਾ ਪਰਿਵਾਰ ਹੈਗਾ ਵਾ ਜਿਹੜਾ ਕਿ ਘਰ ਦਾ ਜਿਹੜਾ ਗੁਜ਼ਾਰਾ ਵੀ ਉਹਨਾਂ ਦਾ ਬਹੁਤ ਮੁਸ਼ਕਲ ਨਾਲ ਹੁੰਦਾ ਵਾ। ਇਹਨਾਂ ਦੇ ਘਰ ਵਿੱਚ ਕੋਈ ਮਤਲਬ ਕਿ ਕੋਈ ਆਦਮੀ ਨਹੀਂ ਹੈਗਾ ਜਿਹੜਾ ਮਤਲਬ ਕਿ ਇਹਨਾਂ ਦਾ ਪਾਲਣ ਪੋਸ਼ਣ ਕਰੇ। ਔਰ ਜਦੋਂ ਸਰ ਸਾਨੂੰ ਪਤਾ ਲੱਗਾ ਤੇ ਸਰ ਇਹਨਾਂ ਦੇ ਘਰ ਅਸੀਂ ਵਿਜ਼ਿਟ ਕੀਤੀ ਸੀ। ਸਾਡੇ ਨਾਲ ਜਿਹੜੇ ਆਪਣੇ ਇੱਥੋਂ ਦੇ ਸਰਪੰਚ ਆ ਆਪਣੇ ਰੋਮੀ ਜੀ, ਇਹਨਾਂ ਨੂੰ ਵੀ ਮੈਂ ਫੋਨ ਕੀਤਾ ਕਿ ਤੁਸੀਂ ਉੱਥੇ ਜਾ ਕੇ ਦੇਖੋ ਕਿ ਕੀ ਕੀ ਰਿਕੁਆਇਰਮੈਂਟ ਹੈਗੀ ਆ, ਅਸੀਂ ਉਹ ਪਰਿਵਾਰ ਦੀ ਰਲ ਮਿਲ ਕੇ ਸਾਰੇ ਮਤਲਬ ਕਿ ਇਹਨਾਂ ਦੀ ਹੈਲਪ ਕਰਾਂਗੇ। ਜਦੋਂ ਸਰ ਸਾਨੂੰ ਪਤਾ ਲੱਗਾ ਤੇ ਇਹਨਾਂ ਦਾ ਸਰ ਬਰਾਤ ਜਿਹੜੀ ਆ ਉਹ 2 ਤਰੀਕ ਨੂੰ ਜਿਹੜਾ ਵਾ ਉਹ ਦੁਸਹਿਰੇ ਵਾਲੇ ਦਿਨ ਜਿਹੜਾ ਵਾ ਕੱਲ ਮਤਲਬ ਕਿ ਵਿਆਹ ਹੈਗਾ ਵਾ। ਔਰ ਇਹਨਾਂ ਕੋਲ ਸਰ ਕਿਸੇ ਤਰ੍ਹਾਂ ਦੀ ਮਤਲਬ ਕਿ ਬਰਾਤ ਵਾਸਤੇ ਰੋਟੀ ਪਾਣੀ ਦਾ ਵੀ ਅਰੇਂਜਮੈਂਟ ਨਹੀਂ ਹੈਗਾ ਸੀ, ਪਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਆਪਣੇ ਸੱਜਣ ਦਾ ਔਰ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਅੱਜ ਸਾਰਾ ਅਰੇਂਜਮੈਂਟ ਹੋ ਗਿਆ ਵਾ। ਪਿੰਡ ਵਾਸੀਆਂ ਨੇ ਵੀ ਮਦਦ ਕੀਤੀ ਆ, ਰੋਟੀ ਪਾਣੀ ਦਾ ਪ੍ਰਬੰਧ ਵੀ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਵਾ। ਔਰ ਜੋ ਰਿਕੁਆਇਰਮੈਂਟ ਹੈਗੀ ਆ, ਲੋੜਵੰਦ ਚੀਜ਼ਾਂ ਜਿਹੜੀਆਂ ਜਿਸ ਤਰ੍ਹਾਂ ਕਿ ਕੱਪੜਾ ਲੀੜਾ ਵਾ, ਬਿਸਤਰੇ ਆ, ਠੀਕ ਹੈ ਨਾ। ਉਸ ਤੋਂ ਬਾਅਦ ਅਸੀਂ ਮਤਲਬ ਕਿ ਫਰਿੱਜ ਵਗੈਰਾ ਔਰ ਅਲਮਾਰੀ ਵਗੈਰਾ, ਜਿੰਨੀਆਂ ਵੀ ਚੀਜ਼ਾਂ ਮਤਲਬ ਕਿ ਵਿਆਹ ਦੇ ਵਿੱਚ ਵਰਤੀਆਂ ਜਾਂਦੀਆਂ ਜਾਂ ਦਿੱਤੀਆਂ ਜਾਂਦੀਆਂ ਵਾ, ਉਹ ਸਾਰਾ A to Z ਜਿਹੜਾ ਵਾ ਉਹ ਅਰੇਂਜਮੈਂਟ ਉਹ ਕੀਤਾ ਗਿਆ ਵਾ।
ਰਿਸ਼ੀ ਜੀ, ਗੱਲ ਕਰੀਏ ਤਾਂ ਤੁਸੀਂ ਇੱਕ ਸਮਾਜ ਸੇਵੀ ਹੋ, ਗੁਰਦਾਸਪੁਰ ਸ਼ਹਿਰ ਵਿੱਚ ਤੁਸੀਂ ਬਹੁਤ ਸਾਰੇ ਜਿਹੜੇ ਆ ਕੰਮ ਕਰ ਰਹੇ ਹੋ। ਅਸੀਂ ਦੇਖਿਆ ਕਿ ਪਿਛਲੇ ਜਿਹੜੀ ਕੁਦਰਤੀ ਆਫਤ ਆਈ ਸੀ, ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਵੀ ਤੁਸੀਂ ਗਏ ਸੀ, ਉੱਥੇ ਫੋਗਿੰਗ ਕਰਾਈ, ਉਸ ਤੋਂ ਬਾਅਦ ਕੰਬਲ ਵੰਡੇ, ਚਾਦਰਾਂ ਵੰਡੀਆਂ, ਹੋਰ ਵੀ ਬਹੁਤ ਸਾਰੇ ਕੰਮ ਕੀਤੇ। ਤੇ ਕੀ ਮਨ 'ਚ ਆਇਆ ਕਿ ਇਸ ਤਰ੍ਹਾਂ ਦੇ ਕੰਮ ਕਰੀਏ?
ਚਲੋ ਜੀ, ਇਹ ਤੇ ਸਰ ਪ੍ਰਮਾਤਮਾ ਵੱਲੋਂ ਕਿਰਪਾ ਹੀ ਹੁੰਦੀ ਆ, ਜਿਹਤੇ ਉਹਨੇ ਹੱਥ ਰੱਖਣਾ ਵਾ ਉਹਦੇ ਹੱਥੋਂ ਹੀ ਸੇਵਾ ਹੁੰਦੀ ਆ। ਬਾਕੀ ਬੰਦਾ ਤੇ ਸਰ ਕੁਝ ਕਰ ਨਹੀਂ ਸਕਦਾ। ਬਾਕੀ ਪਰਮਾਤਮਾ ਅੱਗੇ ਸਰ ਅਸੀਂ ਇਹੀ ਅਰਦਾਸ ਕਰੀਦੀ ਆ ਕਿ ਸਾਨੂੰ ਸੇਵਾ 'ਚ ਲਾ ਕੇ ਰੱਖ।
ਭਾਵੇਂ ਅਸੀਂ ਇੰਨੇ ਸਮਰੱਥ ਨਹੀਂ ਹੈਗੇ, ਫਾਈਨੈਂਸ਼ੀਅਲ ਤੌਰ ਤੇ ਵੀ ਸਰ ਅਸੀਂ ਇੰਨੇ ਮਜ਼ਬੂਤ ਨਹੀਂ ਹੈਗੇ, ਪਰ ਸਰ ਜਿੱਥੋਂ ਵੀ ਕਾਲ ਆਉਂਦੀ ਹੈ ਸਰ, ਸਾਨੂੰ ਦਰਦ ਨਹੀਂ ਵੇਖਿਆ ਜਾਂਦਾ, ਅਸੀਂ ਤੁਰੰਤ ਉੱਥੇ ਜਾ ਕੇ ਪਹੁੰਚ ਜਾਂਦੇ ਆ। ਪਰ ਸਰ ਜਦੋਂ ਅਸੀਂ ਸਟੈਪ ਚੁੱਕ ਲੈਂਦੇ ਆ, ਕੰਮ ਫਤਿਹ ਜ਼ਰੂਰ ਹੋ ਜਾਂਦਾ ਵਾ, ਕਿਉਂਕਿ ਮੇਰੇ ਸਾਥੀ ਇਦਾਂ ਦੇ ਆ, ਮੇਰੇ ਫੋਰਨ 'ਚ ਵੀ ਰਿਲੇਸ਼ਨ ਇਦਾਂ ਦੇ ਆ, ਮੇਰੇ ਸਮਾਜ 'ਚ ਵੀ ਰਿਲੇਸ਼ਨ ਇਦਾਂ ਦੇ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਪਰਿਵਾਰ ਦੀ ਮਦਦ ਕਰਨੀ ਆ ਜਾਂ ਇੱਥੇ ਜ਼ਰੂਰਤ ਹੈਗੀ ਆ, ਤੁਰੰਤ ਜਿਹੜੇ ਆ ਉਹ ਮਤਲਬ ਕਿ ਉੱਥੇ ਮਤਲਬ ਮੇਰੇ ਸਾਥੀ ਸਹਿਯੋਗ ਕਰਨ ਵਾਸਤੇ ਖੜੇ ਆ 24 ਘੰਟੇ ਔਰ ਅੱਗੇ ਵੀ ਖੜੇ ਆ ਕਾਫੀ ਦੇਰ ਤੋਂ। ਜਿੱਥੇ ਵੀ ਅਸੀਂ ਹੜ੍ਹ ਪੀੜਤ ਦੀ ਗੱਲ ਕੀਤੀ ਆ, ਉੱਥੇ ਵੀ ਸਰ ਅਸੀਂ ਫੋਗਿੰਗ ਮਸ਼ੀਨਾਂ ਜਿਹੜੀਆਂ ਆਪਣੀਆਂ ਹੀ ਖਰੀਦ ਲਈਆਂ ਸੀ।
ਤੁਸੀਂ ਆਪ ਆਪਾਂ ਦੇਖਿਆ ਕਿ ਤੁਸੀਂ ਆਪ ਫੋਗਿੰਗ ਕਰ ਰਹੇ ਸੀ।
ਬਿਲਕੁਲ ਸਰ, ਦੇਖੋ ਸੇਵਾ ਪਹਿਲਾਂ ਸਰ ਆਪ ਹੀ ਸ਼ੁਰੂ ਕਰੀਏ ਤੇ ਫਿਰ ਨਾਲ ਲੋਕੀ ਲੱਗ ਜਾਂਦੇ ਆ। ਹੁਣ ਇੱਥੇ ਵੀ ਸਰ ਚਲੋ ਆਪਣੇ ਰਮੇਸ਼ ਜੀ ਆ ਸਰ, ਨਾਭਾ ਦਾਸ ਜੀ, ਇਹਨਾਂ ਨੇ ਵੀ ਕੰਮ ਸ਼ੁਰੂ ਕੀਤਾ ਸੀ ਤੇ ਲੱਗਦੇ ਲੱਗਦੇ ਆਪਣੇ ਪਿੰਡ ਦੇ ਸਾਥੀ, ਆਪਣੇ ਸਾਥੀ ਸ਼ਹਿਰ ਵਾਸੀ ਵੀ ਇੰਨਾ ਕੁ ਸਹਿਯੋਗ ਹੋ ਗਿਆ ਕਿ ਦੇਖੋ ਜੀ ਇਹ ਪਰਿਵਾਰ ਦਾ ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਜਿਹੜਾ ਕਾਰਜ ਕੱਲ ਕੀਤਾ ਜਾਏਗਾ।
ਸਰ, ਬਹੁਤ ਸਾਰੇ ਜਿਹੜੇ ਆ ਦਰਸ਼ਕ ਤੁਹਾਨੂੰ ਦੇਖ ਰਹੇ ਆ ਤੇ ਤੁਹਾਨੂੰ ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਸਰ ਦੇਖੋ, ਮੈਂ ਕਹਾਂਗਾ ਦਰਸ਼ਕਾਂ ਨੂੰ ਇਹੀ ਗੱਲ ਕਹਾਂਗਾ ਕਿ ਸਰ ਸੇਵਾ ਕਰਕੇ ਦੇਖੋ, ਦਿਲ ਨੂੰ ਇੰਨਾ ਸਕੂਨ ਮਿਲਦਾ ਨਾ, ਰਾਤ ਨੂੰ ਬਹੁਤ ਵਧੀਆ ਨੀਂਦ ਆਉਂਦੀ ਆ। ਤੁਹਾਨੂੰ ਸੇਵਾ ਕਰਦੇ ਪਹਿਲਾਂ ਜੇਬ ਚੋਂ ਪੈਸੇ ਖਰਚਦੇ ਤੁਹਾਨੂੰ ਥੋੜਾ ਜਿਹਾ ਦੁੱਖ ਹੋਏਗਾ ਕਿ ਯਾਰ ਮੈਂ ਖਰਚ ਲਾਂ ਕਿ ਨਾ ਖਰਚਾਂ, ਪਰ ਮੈਂ ਕਹਿਣਾ ਮੰਨੋ, ਮੇਰੇ ਨਾਲ ਆਪਣੀ ਬੀਤਦੀ ਆ। ਜਦੋਂ ਮੈਂ ਕਿਸੇ ਦੇ ਸਹਿਯੋਗ ਮਤਲਬ ਕਿ ਕਿਸੇ ਲੋੜਵੰਦ ਦੇ ਮਤਲਬ ਕਿ ਕੰਮ ਆ ਜਾਂਦੇ ਆ ਨਾ, ਦਿਲ ਨੂੰ ਇੰਨਾ ਕੁ ਸਕੂਨ ਮਿਲਦਾ ਸਰ। ਪਰਮਾਤਮਾ ਤੇ ਮੈਂ ਇੱਕੋ ਹੀ ਅਰਦਾਸ ਕਰਦਾ ਕਿ ਮੈਨੂੰ ਏਦਾਂ ਹੀ ਸੇਵਾ ਚ ਲਾ ਕੇ ਰੱਖ, ਮੇਰੇ ਸਾਥੀਆਂ ਨੂੰ ਵੀ ਔਰ ਬਾਕੀ ਵੀ ਜਿਹੜੇ ਚਾਹਵਾਨ ਉਹਨਾਂ ਨੂੰ ਵੀ ਇਹੋ ਜਿਹੀ ਮਤਲਬ ਕਿ ਪਰਮਾਤਮਾ ਕਿਰਪਾ ਕਰੇ ਕਿ ਉਹ ਵੀ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ, ਕਿਉਂਕਿ ਸਰ ਨਰ ਸੇਵਾ ਜਿਹੜੀ ਆ ਨਰਾਇਣ ਦੀ ਸੇਵਾ ਵਾ, ਪਰਮਾਤਮਾ ਦੀ ਸਮਝੋ ਸੇਵਾ ਵਾ। ਜਿਹਨੇ ਨਰ ਦੀ ਸੇਵਾ ਕਰ ਲਈ ਸਮਝੋ ਉਹਨੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਆ।
ਇਹ ਸਨ ਸਾਡੇ ਨਾਲ ਸਮਾਜ ਸੇਵੀ ਰਿਸ਼ੀਕਾਂਤ ਜੀ, ਬਹੁਤ ਵਧੀਆ ਤਰੀਕੇ ਨਾਲ ਕਿਹਾ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ ਇਸ ਲੋੜਵੰਦ ਪਰਿਵਾਰ ਬਾਰੇ ਔਰ ਕਿੱਦਾਂ ਦੀ ਸਹਾਇਤਾ ਰਹੀ ਤੁਹਾਡੇ ਵੱਲੋਂ?
ਵੇਖੋ ਜੀ, ਇਹ ਮੈਂ ਤਕਰੀਬਨ 5 ਕੁ ਦਿਨਾਂ ਦੀ ਗੱਲ ਹੈ ਜੀ, ਜਿੱਦਣ ਇਹ ਲੜਕੀ ਦੇ ਮਾਤਾ ਜੀ ਨਾਲ ਮੇਰੀ ਗੱਲ ਹੋਈ ਸੀ। ਉਸ ਤੋਂ ਬਾਅਦ ਮੈਂ ਆਪਣੇ ਸਾਰੇ ਜਿੰਨੇ ਆ ਸੱਜਣ ਨੇ, ਰਿਸ਼ੀ ਹੁਣੀ, ਸਰਪੰਚ ਆਲੇ ਚੱਕ ਤੋਂ ਨੇ, ਤੇਜਵੀਰ ਹੁਣੀ, ਇਹਨਾਂ ਨਾਲ ਸਾਰਿਆਂ ਨਾਲ ਸੰਪਰਕ ਕੀਤਾ। ਇਧਰੋਂ ਇਹ ਹੱਲੇ ਤੋਂ ਵੀ ਨਾਭਾ ਦਾਸ ਕਮੇਟੀ ਦੇ ਵੀ ਮੈਂਬਰ ਆਏ ਨੇ ਜੀ। ਸਾਰਿਆਂ ਰਲ ਮਿਲ ਕੇ ਜੋ ਕੁਝ ਵੀ ਤਿਲ ਫੁੱਲ ਸਾਰਿਆਂ ਕੋਲ ਸਰਦਾ ਸੀ, ਸਾਰਿਆਂ ਨੇ ਹੀ ਆਪਣਾ ਯੋਗਦਾਨ ਪਾਇਆ। ਬਾਕੀ ਸਵੇਰ ਦੀ ਗੱਲ ਹੈ, ਬਰਾਤ ਦੀ ਰੋਟੀ ਪਾਣੀ ਦੀ, ਚਾਹ ਪਾਣੀ ਦੀ, ਉਹ ਵੀ ਸਾਡੇ ਵੱਲੋਂ। ਬਾਕੀ ਜੇ ਪਰਿਵਾਰ ਦਾ ਇੱਕ ਘਰ ਕੱਚਾ ਵਾ, ਮੈਂ ਇਹ ਪੀਐਮ ਸਕੀਮ 'ਚ ਵੀ ਭੇਜਿਆ ਵਾ। ਜੇ ਹੁਣ ਪੰਜਾਬ ਸਰਕਾਰ ਦੀ ਸਕੀਮ ਆਈ ਆ ਤੇ ਇਹਦੇ ਵਿੱਚ ਵੀ ਰਿਪੇਅਰ ਵੱਲੋਂ ਮੈਂ ਸਪੈਸ਼ਲ ਤੌਰ ਤੇ ਘਰ ਵੱਲੋਂ ਲਿਖ ਕੇ ਭੇਜਿਆ ਕਿ ਇਹ ਘਰ ਦੀ ਬਿਲਕੁਲ ਜ਼ਿਆਦਾ ਜ਼ਰੂਰਤ ਹੈ ਪੈਸਿਆਂ ਦੀ ਇਹਨਾਂ ਨੂੰ। ਸਰਕਾਰ ਵੱਲੋਂ ਵੀ ਇਹਨਾਂ ਦੀ ਮਦਦ ਕਰਾਵਾਂਗੇ, ਆਪਣੇ ਸੱਜਣਾ ਕੋਲ ਵੀ ਕਰਾਈਏ। ਬਾਕੀ ਜਿੰਨੇ ਜੋਗੇ ਆਪ ਆ, ਅਸੀਂ ਵੀ ਪਰਿਵਾਰ ਨਾਲ ਖੜੇ ਆ। ਜਿੰਨੀ ਵੀ ਇਹਨਾਂ ਨੂੰ ਲੋੜ ਹੋਏਗੀ, ਸਾਰੇ ਅਸੀਂ ਸੱਜਣ ਰਲ ਕੇ ਇਹਨਾਂ ਦੇ ਨਾਲ ਖੜੇ ਆ।
ਸਾਡੇ ਨਾਲ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਸ਼੍ਰੀ ਜੋਧਵੀਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਕਿਹੜੀ ਸਹਾਇਤਾ ਜਿਹੜੀ ਦਿੱਤੀ ਗਈ ਹੈ। ਔਰ ਇਹਨਾਂ ਨੇ 2-3 ਦਿਨ ਪਹਿਲਾਂ ਹੀ ਜਿਹੜੀ ਹੈ ਬੜੀ ਸਹਾਇਤਾ ਦਿੱਤੀ, ਅੱਜ ਵੀ ਜਿਹੜੇ ਆ ਰਿਸ਼ੀਕਾਂਤ ਜੀ ਦਾ ਜਿਹੜਾ ਸਵਾਗਤ ਕਰਨ ਲਈ ਪੁੱਜੇ ਨੇ। ਤੇ ਕੀ ਕਹਿਣਾ ਚਾਹੋਗੇ ਸਰ ਇਸ ਲੋੜਵੰਦ ਪਰਿਵਾਰ ਬਾਰੇ?
ਮੈਂ ਤੇ ਇਸ ਬੇਟੀ ਨੂੰ ਨਾ ਪਿਆਰ ਹੀ ਦੇਣਾ ਚਾਹੁੰਦਾ, ਮੇਰੀ ਆਪਣੀ ਧੀਆਂ ਵਾਂਗਰ ਹੈ, ਬੱਚਿਆਂ ਵਾਂਗਰ ਹੈ ਸਾਡੇ। ਤੇ ਜਿਹੜੀ ਰਿਸ਼ੀਕਾਂਤ ਜੀ ਨੇ ਗੱਲ ਕੀਤੀ ਆ ਤੇ ਬੜਾ ਸਕੂਨ ਮਿਲਦਾ ਹੈ।
ਜੀ।
ਕਿਸੇ ਨੇ ਇਹ ਵੀ ਕਿਹਾ ਕਿ अपने लिए जिए तो क्या जिए, ऐ दिल तू जी ज़माने के लिए। ਦੇਖੋ, ਇਹ ਭੈਣ ਭਰਾ ਜਿਹੜੇ ਸਾਡੇ ਸਾਰੇ ਇੱਕ ਹੀ ਨੇ। ਅਸੀਂ ਚਾਹੁੰਦੇ ਹਾਂ ਕਿ ਸ਼੍ਰੀ ਗੁਰੂ ਨਾਭਾ ਦਾਸ ਦੇ ਮਾਧਿਅਮ ਤੋਂ ਜਿੰਨੀ ਮੈਕਸਿਮਮ ਸਹਾਇਤਾ ਹੋ ਸਕੇ ਭੈਣ ਭਰਾਵਾਂ ਦੀ ਕਰੀਏ। ਤੁਸੀਂ ਗੱਲ ਕੀਤੀ ਆ ਹੁਣੇ ਹੀ ਕਿ ਫਲੱਡ ਦੇ ਵਿੱਚ ਕੀ ਰਿਲੀਫ ਕੀਤੀ ਆ। ਮੈਂ ਤੁਹਾਨੂੰ ਬੁਲਾਇਆ ਸੀਗਾ ਜਿੱਦਣ ਆਪਾਂ ਸੱਤਵੀਂ ਟਰਾਲੀ ਲੈ ਕੇ ਗਏ ਸੀ।
ਜੀ, ਬਿਲਕੁਲ।
ਅਸੀਂ ਸੱਤ ਵਾਰੀ ਇਸ ਏਰੀਏ ਦੇ ਵਿੱਚ ਗਏ ਆ।
ਹਾਂਜੀ।
ਕੀ ਕੀ ਖੜਿਆ ਸੀਗਾ? ਪਹਿਲੇ ਦਿਨ ਤੇ ਆਪਾਂ ਘਰਾਂ ਘਰਾਂ ਚੋਂ 10-10, 15-15 ਫੁਲਕੇ ਪਕਾ ਕੇ ਇਮੀਡੀਏਟ, ਜਿਨ੍ਹਾਂ ਦੇ ਘਰਾਂ 'ਚ ਪਾਣੀ ਪੈਰ ਧਰਨ ਨੂੰ ਥਾਂ ਨਹੀਂ ਸੀ, ਉਹਨਾਂ ਨੂੰ ਘਰ ਘਰ ਜਾ ਕੇ ਪਾਣੀ 'ਚ ਟੁੰਗ ਕੇ ਪੈਂਟਾਂ ਆਪਣੀਆਂ ਤੇ ਦੇ ਕੇ ਆਏ ਸੀ। ਉਸ ਤੋਂ ਬਾਅਦ ਫਿਰ ਸ਼ਾਹਪੁਰ ਵੱਲ ਗਏ। ਉਹ ਲਾਗੇ ਪਿੰਡ ਨੇ, ਸਾਂਦਲਪੁਰ ਹੈਗਾ ਵਾ, ਠਾਕਰਪੁਰ ਹੈ, ਸ਼੍ਰੀ ਰਾਮਪੁਰ, ਬਿਲਕੁਲ ਦਰਿਆ ਦੇ ਕੰਢੇ ਤੇ ਜਿੱਥੋਂ ਟੁੱਟਾ ਸੀ, ਉਹਨਾਂ ਦੇ ਘਰਾਂ 'ਚ ਪਾਣੀ ਪੈ ਗਿਆ ਸੀਗਾ। ਔਰ ਫੇਰ ਵੀ ਥੋੜਾ ਜਿਹਾ ਰਿਸਕ ਲੈ ਕੇ ਮੈਂ ਖੁਦ ਇੱਕ ਦਿਨ ਟਰੈਕਟਰ ਚਲਾਉਣ ਡਿਆ ਸੀ, ਮੇਰੇ ਕੋਲੋਂ ਅੱਗੇ ਨਹੀਂ ਗਿਆ, ਕਿਉਂਕਿ ਪਾਣੀ ਅਗਲੇ ਸਾਨੂੰ ਪਿੰਡ ਵਾਲਿਆਂ ਕਹਿਤਾ ਵੀ ਅੱਗੇ ਨਾ ਆਇਓ, ਬਹੁਤ ਡੂੰਘਾ ਪਾਣੀ ਆ, ਤੁਹਾਡਾ ਟਰੈਕਟਰ ਵੀ ਡੁੱਬ ਜਾਣਾ ਤੇ ਜਿਹੜਾ ਵਿੱਚ ਤੁਸਾਂ ਆਟਾ ਦਾਲ ਚੌਲ ਰੱਖਿਆ ਉਹ ਵੀ ਖਰਾਬ ਹੋ ਜਾਣੇ ਆ। ਅਸੀਂ ਉੱਥੇ ਇੱਕ ਟੈਂਕੀ ਸੀ ਵਾਟਰ ਸਪਲਾਈ ਦੀ, ਮੈਂ ਕਿਹਾ ਰਮੇਸ਼ ਜੀ ਵੀ ਉਸ ਏਰੀਆ ਦੇ ਵਿੱਚ ਉਸੇ ਟੈਂਕੀ ਦੇ ਇੰਚਾਰਜ ਸੀ। ਉੱਥੇ ਕੁਝ ਇਹਨਾਂ ਦੇ ਮੁੰਡੇ ਸੀਗੇ ਵਰਕਰ ਸਰਕਾਰੀ, ਉਹਨਾਂ ਨੂੰ ਅਸੀਂ ਦੁੱਧ, ਖੰਡ, ਪੱਤੀ, ਰਸ, ਬਿਸਕੁਟ, ਬ੍ਰੈਡ ਤੇ ਪਾਣੀ ਦੀਆਂ ਪੇਟੀਆਂ ਕਾਫੀ ਦੇ ਕੇ ਆਏ ਸੀ ਵੀ ਇਹ ਇਸ ਵੇਲੇ ਤੁਹਾਨੂੰ ਲੋੜ ਹੈ, ਇਹ ਲਓ। ਚਲੋ ਉਹ ਵਿਚਾਰੇ ਮੁੰਡੇ ਸੀਗੇ, ਉਹ ਹੋ ਸਕਦਾ ਨਹੀਂ ਸਾਰਿਆਂ ਨੂੰ ਪੂਰਾ ਮਿਲਿਆ ਹੋਏ। ਉਹਨਾਂ ਨੇ ਫੇਰ ਸਾਨੂੰ ਅਪਰੋਚ ਕੀਤੀ ਵੀ ਸਾਨੂੰ ਅੱਧਿਆਂ ਨੂੰ ਮਿਲਿਆ, ਅੱਧਿਆਂ ਨੂੰ ਮਿਲਿਆ ਹੀ ਨਹੀਂ। ਨੈਕਸਟ ਡੇ ਅਸੀਂ ਫੇਰ ਉੱਥੇ ਗਏ। ਉੱਥੇ ਜਾ ਕੇ ਉਸ ਦਿਨ ਪਾਣੀ ਥੋੜਾ ਜਿਹਾ ਘੱਟ ਸੀਗਾ, ਪਰ ਅਸੀਂ ਕੱਢ ਲਿਆ ਵਿੱਚੋਂ ਟਰੈਕਟਰ। ਉੱਥੇ ਜਾ ਕੇ ਫਿਰ ਅਸੀਂ ਪਹਿਲਾਂ ਹੱਥ ਖੜੇ ਕਰਾਏ ਵੀ ਦੱਸੋ ਕਿਹਨੂੰ ਕਿਹਨੂੰ ਮਿਲਿਆ ਪਿਛਲੇ ਰਾਊਂਡ 'ਚ, ਤੇ ਕਿਸੇ ਨੇ ਹੱਥ ਨਹੀਂ ਖੜਿਆ ਕੀਤਾ। ਔਰ ਉਹਨਾਂ ਡਬਲ ਵਾਰੀ ਵੀ ਲੈ ਲਿਆ। ਅਸੀਂ ਫਿਰ ਉਸ ਦਿਨ ਇੱਕ ਸਕੀਮ ਰਲਾਈ ਵੀ ਜਿੰਨੇ ਤੁਸੀਂ ਘਰ ਹੋਣਾ ਉਹਨਾਂ ਦੀ ਸਾਨੂੰ ਇੱਕ ਡਿਟੇਲ ਦੇ ਦਿਓ। ਅਸੀਂ ਘਰ ਪ੍ਰਤੀ ਸਾਰਿਆਂ ਨੂੰ ਉੱਥੇ ਦੇ ਕੇ ਸਮਾਨ ਆਏ ਆ। ਤੇ ਚਲੋ ਕੀ ਦੇਣਾ, ਪਰਮਾਤਮਾ ਨੇ ਜਿਸ ਤਰ੍ਹਾਂ ਕਿਹਾ ਵੀ ਉਹਨਾਂ ਵੱਲੋਂ ਹੀ ਹੁਕਮ ਹੁੰਦਾ ਤੇ ਕਰ ਆਏ ਆ। ਇਹ ਬੇਟੀ ਦਾ ਜਿਹੜਾ ਕਾਰਜ ਦਾ ਪਤਾ, ਇਹ ਤਾਂ ਮੈਂ ਰਮੇਸ਼ ਦੇ ਸਿਰ ਹੀ ਸਿਹਰਾ ਬੰਨਾਂਗਾ ਕਿ ਇਹਨਾਂ ਨੇ ਹੀ ਐਫਰਟਸ ਕੀਤੀ ਹੈ। ਮੈਨੂੰ ਵੀ ਇਹਨਾਂ ਨੇ ਦੱਸਿਆ ਸੀ ਤੇ ਮੈਂ ਕਿਹਾ ਵੀ ਮੈਨੂੰ ਥੋੜਾ ਜਿਹਾ ਕੰਮ ਹੈ ਦਿੱਲੀ, ਮੈਂ ਆ ਕੇ ਤੇ ਸਾਰਾ ਕੁਝ ਕਰ ਦਿਆਂਗਾ। ਫਿਰ ਆਏ ਆ, ਜਿੱਦਣ ਆਏ ਆ ਉਸੇ ਦੇ ਨੈਕਸਟ ਡੇਟ ਤੇ ਇਹਨਾਂ ਨੂੰ ਆਏ ਆ, ਕੁਝ ਜੋ ਤਿਲ ਫੁੱਲ ਅਸੀਂ ਦੇ ਸਕਦੇ ਦਿੱਤੇ ਆ। ਚਲੋ ਮੈਂ ਆਸ ਕਰਨਾ, ਮੈਨੂੰ ਖੁਸ਼ੀ ਹੈ ਕਿ ਇਹਨਾਂ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋ ਜਾਣਾ, ਕਿਉਂਕਿ ਇੱਕ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਅਸੀਂ ਬਹੁਤ ਸਾਰੇ ਹੁਣ ਰਲ ਗਏ ਆ।
ਜੀ।
ਤੇ ਕੱਲ ਦਾ ਦਿਨ ਇਹਨਾਂ ਦਾ ਹੈਗਾ ਮੈਰਿਜ, ਰੋਟੀ ਪਾਣੀ ਖਾ ਕੇ ਕੁੜੀ ਨੇ ਆਪਣੇ ਘਰ ਵਿਦਾ ਹੋ ਜਾਣਾ। ਪਰਮਾਤਮਾ ਅੱਗੇ ਅਰਦਾਸ ਕਰਨ ਵੀ ਆਪਣੇ ਘਰ ਜਾ ਕੇ ਵੀ ਇਹ ਖੁਸ਼ ਰਹੇ, ਸੁਖੀ ਰਹੇ। ਜੋ ਗਰੀਬੀ ਇਹਨਾਂ ਇੱਥੇ ਵੇਖੀ ਆ, ਅੱਗੇ ਨਾ ਜਾ ਕੇ ਵੇਖੀ। ਇਹਨਾਂ ਦੇ ਫਾਦਰ ਸਾਹਿਬ ਦੀ ਫੋਟੋ ਲੱਗੀ ਹੈ ਸਾਹਮਣੇ, ਮੇਰੇ ਨੋਨ ਸੀਗੇ ਉਹ ਵੀ। ਵਿਚਾਰੇ ਦੇ ਅਚਾਨਕ ਐਕਸੀਡੈਂਟ ਨਾਲ ਪਿੱਛੇ ਜੀ ਡੈਥ ਵੀ ਹੋ ਗਈ ਆ, ਜਿਸ ਕਰਕੇ ਜ਼ਿਆਦਾ ਡੋਲ ਗਏ ਆ। ਨਹੀਂ ਤਾਂ ਉਹ ਇੱਕ ਬਰੇਵ ਪਰਸਨ ਸੀਗੇ, ਉਹ ਕਰ ਲੈਂਦੇ ਸੀ ਪ੍ਰਬੰਧ ਸਾਰੇ ਹੀ। ਚਲੋ ਜੋ ਈਸ਼ਵਰ ਨੂੰ ਮਨਜ਼ੂਰ ਹੈ, ਮਾਂ ਪਿਓ ਹਮੇਸ਼ਾ ਨਾਲ ਰਹਿੰਦੇ ਨਹੀਂ, ਪਰ ਮੈਂ ਬੱਚਿਆਂ ਨੂੰ ਬਾਰ-ਬਾਰ ਇਹੋ ਗੱਲ ਕਹਿੰਦਾ ਵੀ ਡਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ, ਪਰਮਾਤਮਾ ਨੇ ਤੁਹਾਡਾ ਸਾਥ ਦਿੱਤਾ, ਅੱਗੇ ਵੀ ਦੇਗਾ, ਖੁਸ਼ ਰਹੋ। ਤੁਹਾਨੂੰ ਸਾਰਿਆਂ ਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ ਨੇ, ਮੁਬਾਰਕ।
ਸਾਡੇ ਨਾਲ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਦੇ ਸ਼ਹਿਰੀ ਪ੍ਰਧਾਨ ਰਮੇਸ਼ ਕਾਲੀ ਜੀ ਵੀ ਮੌਜੂਦ ਨੇ, ਉਹਨਾਂ ਕੋਲ ਦੋ ਸ਼ਬਦ ਸੁਣਨੇ। ਜੀ ਸਰ, ਇਸ ਲੋੜਵੰਦ ਪਰਿਵਾਰ ਔਰ ਤੁਹਾਡੀ ਇੱਕ ਕਾਲ ਤੇ ਰਿਸ਼ੀਕਾਂਤ ਜੀ ਜਿਹੜੇ ਆ ਇੱਥੇ ਪਹੁੰਚੇ ਗਏ ਨੇ, ਤੇ ਕੀ ਕਹਿਣਾ ਚਾਹੋਗੇ ਰਿਸ਼ੀਕਾਂਤ ਜੀ ਬਾਰੇ?
ਦੇਖੋ ਜੀ, ਰਿਸ਼ੀਕਾਂਤ ਗੁਰਦਾਸਪੁਰ ਦੇ ਉਹ ਹੀਰੇ ਨੇ, ਸਿਰਫ ਇੱਕ ਇੱਕ ਕਾਲ ਦੇ ਵਿੱਚ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਇੱਥੇ ਤੁਰੰਤ ਐਕਟਿਵ ਹੋ ਕੇ ਤੇ ਇਹਨਾਂ ਨੇ ਵੱਡੀ ਪੱਧਰ ਤੇ ਜਿਹੜੀ ਸੇਵਾ ਕੀਤੀ ਹੈ। ਮੈਂ ਸਮਝਣਾ ਵੀ ਬਹੁਤ ਵੱਡਾ ਉਪਰਾਲਾ, ਇਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਨੇ ਇੰਨੇ ਵੱਡੇ ਯੋਧੇ ਟੀਮ ਇਹਨਾਂ ਦੀ ਤਿਆਰ ਕੀਤੀ ਹੈ। ਮੈਂ ਸਮਝਣਾ ਵੀ ਆਉਣ ਵਾਲੇ ਸਮੇਂ 'ਚ ਇਹ ਟੀਮ ਬਹੁਤ ਵੱਡੇ ਪੱਧਰ ਤੇ ਜਿਹੜਾ ਕੰਮ ਕਰੇਗੀ ਔਰ ਗੁਰਦਾਸਪੁਰ ਦਾ ਨਾਂ ਚਮਕਾਉਣ ਦੇ ਵਿੱਚ ਰਿਸ਼ੀਕਾਂਤ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਲੋਕਾਂ ਦਾ, ਵੀਰ ਦਾ, ਜਿਨੇ ਸਾਡੇ ਇੱਕ ਫੋਨ ਤੇ ਤੇ ਇਸ ਪਰਿਵਾਰ ਦਾ ਜਿਹੜਾ ਬਾਂਹ ਫੜੀ ਹੈ। ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਵੀ, ਉਹ ਸਮੁੱਚੀ ਜਿਹੜੀ ਟੀਮ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਸਨ ਸਾਡੇ ਨਾਲ ਸ਼ਹਿਰੀ ਪ੍ਰਧਾਨ ਰਮੇਸ਼ ਕਾਲੀ ਜੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।